Welcome to all ਆਪਣੇ channel Migrate Properties and Travel ਤੇ। ਸੋ ਜਿਵੇਂ ਕਿ ਆਪ ਸਭ ਨੂੰ ਪਤਾ, ਆਪਾਂ ਸਮੇਂ-ਸਮੇਂ ਤੇ ਪ੍ਰਾਪਰਟੀ ਦੇ ਰਿਗਾਰਡਿੰਗ ਵੀਡੀਓ ਆਪਣੇ ਚੈਨਲ ਦੇ ਉੱਪਰ ਲੈ ਕੇ ਆਉਂਦੇ ਆ। ਸੇਲ ਪਰਚੇਜ ਦੇ ਪੱਖ ਤੋਂ ਜਾਂ ਨਵੇਂ ਪ੍ਰੋਜੈਕਟ ਆਉਂਦੇ ਆ, ਉਹਨਾਂ ਦੇ ਬਾਰੇ ਦੱਸਦੇ ਆ, ਕਲੋਨੀਆਂ ਦੇ ਬਾਰੇ ਦੱਸਦੇ ਆ। ਇਸ ਦੇ ਨਾਲ ਹੀ ਆਪਾਂ ਦੱਸਦੇ ਹਾਂ ਵੀ ਜੇ ਤੁਸੀਂ ਫਸਟ ਟਾਈਮ ਆਪਣੀ ਕੋਈ ਪ੍ਰਾਪਰਟੀ, ਜਾਇਦਾਦ ਖਰੀਦ ਰਹੇ ਹੋ ਜਾਂ ਵੇਚ ਰਹੇ ਹੋ, ਤਾਂ ਉਸ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਰਜਿਸਟਰੀ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਬਿਆਨੇ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਤੇ ਉਹਨਾਂ ਦੇ ਬਾਰੇ ਆਪਾਂ ਸਮੇਂ-ਸਮੇਂ ਤੇ ਜਿਹੜੀ ਜਾਣਕਾਰੀ ਆਪਣੇ ਚੈਨਲ ਦੇ ਉੱਪਰ ਲੈ ਕੇ ਆਉਂਦੇ ਆ, ਤੁਹਾਡੇ ਤੱਕ ਪਹੁੰਚਾਉਂਦੇ ਆ। ਤੇ ਉੱਥੇ ਲੜੀ ਦੇ ਤਹਿਤ ਆਪਾਂ ਪਿੱਛੇ ਜਿਹੇ ਆਪਾਂ ਵੀਡੀਓ ਅਪਲੋਡ ਕੀਤੀਆਂ ਸੀਗੀਆਂ, ਕਾਫੀ ਆਪਾਂ ਨੂੰ ਕਾਲ ਵਗੈਰਾ ਆਈਆਂ ਸਨ ਵੀ ਸਾਨੂੰ ਇੰਤਕਾਲ ਦੇ ਬਾਰੇ ਦੱਸਿਆ ਜਾਏ, ਇੰਤਕਾਲ ਕੀ ਹੁੰਦਾ ਹੈ ਤੇ ਇੰਤਕਾਲ ਕਿੰਨੇ ਤਰ੍ਹਾਂ ਦਾ ਹੁੰਦਾ ਹੈ। ਤਾਂ ਉਸ ਦੇ ਆਪਾਂ ਵੀਡੀਓ ਅਪਲੋਡ ਕੀਤੀ ਸੀ ਪਿੱਛੇ, ਜਿਹੜੀ ਆਪਣੇ ਦੇਖ ਰਹੇ ਹੋ। ਤੇ ਇਸ ਵੀਡੀਓ ਦੇ ਵਿੱਚ ਜੇ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ, ਇੰਤਕਾਲ ਹੁੰਦਾ ਕੀ ਹੈ, ਦਰਜ ਕਿਵੇਂ ਹੁੰਦਾ ਹੈ, ਪਟਵਾਰੀ ਦਾ ਕੀ ਰੋਲ ਹੁੰਦਾ ਹੈ, ਕਾਨੂੰਗੋ ਦਾ ਕੀ ਰੋਲ ਹੁੰਦਾ ਹੈ, ਤਹਿਸੀਲਦਾਰ ਦਾ ਕੀ ਰੋਲ ਹੁੰਦਾ ਹੈ ਇਸ ਦੇ ਵਿੱਚ, ਉਸ ਦੇ ਬਾਰੇ ਦੱਸਿਆ ਹੈ। ਤੇ ਨਾਲ ਹੀ ਆਪਾਂ ਇਹ ਦੱਸਿਆ ਵੀ ਜਿਵੇਂ ਹੁਣ ਅੱਜ ਕੱਲ੍ਹ ਕਾਫੀ ਜ਼ਿਆਦਾ ਜਿਹੜਾ ਸਾਰਾ ਲੈਂਡ ਦਾ ਰਿਕਾਰਡ ਆ ਪੰਜਾਬ ਦੇ ਵਿੱਚ ਜਾਂ ਪੂਰੇ ਇੰਡੀਆ ਦੇ ਵਿੱਚ ਆਨਲਾਈਨ ਹੋ ਰਿਹਾ ਹੈ, ਤਾਂ ਤੁਸੀਂ ਆਨਲਾਈਨ ਜਾ ਕੇ ਆਪਣਾ ਇੰਤਕਾਲ ਕਿਵੇਂ ਚੈੱਕ ਕਰ ਸਕਦੇ ਹੋ, ਜਮ੍ਹਾਂਬੰਦੀ ਕਿਵੇਂ ਚੈੱਕ ਕਰ ਸਕਦੇ ਹੋ, ਜੇ ਆਪਣੇ ਨਾਮ ਦੀ ਕੋਈ ਕਰੈਕਸ਼ਨ ਕਰਨਾ ਚਾਹੁੰਦੇ ਹੋ, ਉਹ ਕਿਵੇਂ ਕਰ ਸਕਦੇ ਹੋ। ਤਾਂ ਉਸ ਸੰਬੰਧ ਦੇ ਵਿੱਚ ਤੁਸੀਂ ਇਸ ਵੀਡੀਓ 'ਚ ਜਾ ਕੇ ਆਨਲਾਈਨ ਆਪਣਾ ਜੇ ਫਸਟ ਟਾਈਮ ਕੁਝ ਦੇਖਣਾ ਚਾਹੁੰਦੇ ਹੋ, ਇੰਤਕਾਲ ਚੈੱਕ ਕਰਨਾ ਚਾਹੁੰਦੇ ਹੋ, ਤੁਸੀਂ ਆਪਣਾ ਚੈੱਕ ਕਰ ਸਕਦੇ ਹੋ, ਜਮ੍ਹਾਂਬੰਦੀ ਚੈੱਕ ਕਰ ਸਕਦੇ ਹੋ। ਤੇ ਨਾਲ ਹੀ ਆਪਾਂ ਦੱਸਿਆ ਸੀਗਾ ਪਿਛਲੇ ਇਸ ਵੀਡੀਓ ਦੇ ਵਿੱਚ ਵੀ ਆਪਾਂ ਆਉਣ ਵਾਲੇ ਸਮੇਂ 'ਚ ਦੱਸਾਂਗੇ ਵੀ ਇੰਤਕਾਲ ਕਿੰਨੇ ਤਰ੍ਹਾਂ ਦੇ ਹੁੰਦੇ ਆ, ਉਹ ਕੀ ਹੁੰਦੇ ਨੇ ਤੇ ਉਹ ਦਰਜ ਕਿਵੇਂ ਹੁੰਦੇ ਨੇ ਤੇ ਉਹਨਾਂ ਨੂੰ ਆਪਾਂ ਚੈੱਕ ਕਿਵੇਂ ਕਰ ਸਕਦੇ ਹਾਂ, ਦੇਖ ਕਿਵੇਂ ਸਕਦੇ ਹਾਂ। ਜਾਂ ਆਪਾਂ ਜੇ ਫਸਟ ਟਾਈਮ ਕੋਈ ਪ੍ਰਾਪਰਟੀ, ਜ਼ਮੀਨ ਲੈ ਰਹੇ ਹਾਂ, ਤਾਂ ਆਪਾਂ ਉਸਦੇ ਕੋਈ ਉਸ ਉਸ ਦੇ ਉੱਪਰ ਕੋਈ ਗਹਿਣੀ ਹੋਈ ਹੋਈ ਆ, ਰਹਿਣ ਹੋਈ ਹੋਈ ਆ ਜਾਂ ਉਸਦੀ ਵਸੀਅਤ ਹੈ ਜਾਂ ਵਿਰਾਸਤ ਆ, ਉਸ ਨੂੰ ਕਿਵੇਂ ਚੈੱਕ ਕਰ ਸਕਦੇ ਹਾਂ, ਤਾਂ ਉਸ ਦੇ ਬਾਰੇ ਆਪਾਂ ਦੱਸਿਆ ਸੀ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਦੱਸਿਆ ਸੀ ਬੈ ਦੀ ਰਜਿਸਟਰੀ ਕੀ ਹੁੰਦੀ, ਜਿਹੜੀ ਜ਼ਿਆਦਾਤਰ ਪੰਜਾਬ ਦੇ ਵਿੱਚ ਕਰਵਾਈ ਜਾਂਦੀ ਆ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਦੱਸਿਆ ਸੀਗਾ ਤੁਹਾਨੂੰ ਵੀ ਜਿਹੜੀ ਜਿਹੜਾ ਇੱਕ ਹੋਰ ਆਪਾਂ ਵੀਡੀਓ ਅਪਲੋਡ ਕੀਤੀ ਸੀ ਵੀ ਜਿਹੜੇ ਇੰਤਕਾਲ ਦੀ ਕਿੰਨੀਆਂ ਕਿਸਮਾਂ ਹੁੰਦੀਆਂ ਹਨ। ਉਸ ਦੇ ਵਿੱਚ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਿਆ, ਇਸ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਰਹਿਣ ਦਾ ਜਿਹੜਾ ਇੰਤਕਾਲ ਉਹ ਕੀ ਹੁੰਦਾ, ਉਹ ਦਰਜ ਕਿਵੇਂ ਕੀਤਾ ਜਾਂਦਾ ਹੈ, ਇਜਾਜ਼ੀ ਰਹਿਣ ਹੁੰਦਾ ਹੈ, ਉਸ ਦਾ ਇੰਤਕਾਲ ਦਰਜ ਹੁੰਦਾ ਜਾਂ ਹਵਾਲਾ ਹੀ ਦਿੱਤਾ ਜਾਂਦਾ ਆ, ਇਹ ਇੰਤਕਾਲ ਰਹਿਣ ਦਾ ਰਹਿਣ ਕੀ ਹੁੰਦਾ ਆ ਤੇ ਜਿਹੜਾ ਇੰਤਕਾਲ ਫੱਕ ਉਲ ਰਹਿਣ ਹੁੰਦਾ ਇਸ ਨੂੰ ਕਿਵੇਂ ਦਰਜ ਕੀਤਾ ਜਾਂਦਾ। ਇਸ ਸਾਰੇ ਦੇ ਬਾਰੇ ਜੇ ਤੁਸੀਂ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਇਹਨਾਂ ਕਿਸਮਾਂ ਦੇ ਬਾਰੇ ਇੰਤ ਇੰਤਕਾਲ ਦੀਆਂ, ਤਾਂ ਤੁਸੀਂ ਇਸ ਵੀਡੀਓ ਤੇ ਜਾ ਕੇ ਤੁਸੀਂ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ। ਸੋ ਅੱਜ ਆਪਾਂ ਜਿਹੜੀ ਗੱਲ ਕਰਨੀ ਆ, ਅੱਜ ਆਪਾਂ ਤਿੰਨ ਤਰ੍ਹਾਂ ਦੇ ਇੰਤਕਾਲ ਦੱਸਾਂਗੇ।
ਤੁਹਾਨੂੰ ਜਿਹੜਾ ਇੰਤਕਾਲ ਬੈ ਹੱਕ ਮੁਰਤਹਿਨੀ, ਇੰਤਕਾਲ ਜਿਹੜਾ ਬੈ ਬਕਾਇਮੀ ਰਹਿਨ ਤੇ ਇੰਤਕਾਲ ਫੱਕ ਤਕਮੀਲੀ ਜਾਂ ਫੱਕ ਤਰਤੀਬੀ ਜਿਹੜਾ ਇੰਤਕਾਲ ਹੁੰਦਾ, ਇਹ ਕੀ ਹੁੰਦਾ ਹੈ, ਇਸ ਨੂੰ ਪਟਵਾਰੀ ਦੇ ਵੱਲੋਂ ਦਰਜ ਕਿਵੇਂ ਕੀਤਾ ਜਾਂਦਾ ਹੈ। ਜੇ ਤੁਸੀਂ ਕੋਈ ਜ਼ਮੀਨ ਲੈ ਰਹੇ ਹੋ ਤੇ ਇਸ ਤਰ੍ਹਾਂ ਦਾ ਇੰਤਕਾਲ ਤੁਹਾਨੂੰ ਲਿਖਿਆ ਕਿਤੇ ਮਿਲਦਾ ਆ, ਇੰਤਕਾਲ ਬੈ ਹੱਕ ਮੁਰਤਹਿਨੀ ਜਾਂ ਇੰਤਕਾਲ ਬੈ ਬਕਾਇਮੀ ਰਹਿਨ ਜਾਂ ਇੰਤਕਾਲ ਫੱਕ ਤਰ ਤਕਮੀਲੀ ਜਾਂ ਫੱਕ ਤਰਤੀਬੀ, ਇਸ ਤਰ੍ਹਾਂ ਦਾ ਤੁਹਾਨੂੰ ਜੇ ਤੁਸੀਂ ਕੋਈ ਜ਼ਮੀਨ ਲੈ ਰਹੇ ਹੋ ਤਾਂ ਉਸ ਜਮ੍ਹਾਂਬੰਦੀ ਦੇ ਵਿੱਚ ਜਾਂ ਫਰਦ ਦੇ ਵਿੱਚ ਜਾਂ ਇੰਤਕਾਲ ਰਜਿਸਟਰ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਕੁਝ ਲਿਖਿਆ ਮਿਲਦਾ ਹੈ, ਤਾਂ ਉਹ ਕੀ ਹੁੰਦਾ ਹੈ, ਉਸ ਦੇ ਬਾਰੇ ਅੱਜ ਆਪਾਂ ਤੁਹਾਨੂੰ ਦੱਸਾਂਗੇ। ਸੋ ਸਾਰਿਆਂ ਦਾ welcome ਆਪਣੇ ਚੈਨਲ ਦੇ ਉੱਪਰ। ਸਭ ਨੂੰ ਰਿਕੁਐਸਟ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਪੋਰਟ ਜ਼ਰੂਰ ਕਰੋ ਜੀ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜੀ ਗੱਲ ਕਰਨੀ ਆ, ਉਹ ਗੱਲ ਕਰਨੀ ਹੈ ਜੀ ਇੰਤਕਾਲ ਬੈ ਹੱਕ ਮੁਰਤਹਿਨੀ ਜਿਹੜਾ ਹੁੰਦਾ, ਇਹ ਕੀ ਹੁੰਦਾ, ਇਸ ਦੇ ਬਾਰੇ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਤੇ ਨਾਲ ਨਾਲ ਆਪਾਂ ਤੁਹਾਨੂੰ ਵੀਡੀਓ ਦੇ ਰਾਹੀਂ ਸਾਰਾ ਦਿਖਾਉਂਦੇ ਵੀ ਚੱਲਾਂਗੇ। ਸੋ ਜਿਹੜਾ ਇੰਤਕਾਲ ਬੈ ਹੱਕ ਮੁਰਤਹਿਨੀ ਹੁੰਦਾ ਹੈ ਜੀ, ਇਹ ਜਿਹੜਾ ਇੰਤਕਾਲ ਹੁੰਦਾ ਇਸ ਦੇ ਵਿੱਚ ਜਿਵੇਂ ਇੱਕ ਬੰਦੇ ਨੇ ਜ਼ਮੀਨ ਆਪਣੀ ਗਹਿਣੇ ਕੀਤੀ ਹੈ ਕਿਸੇ ਬੰਦੇ ਨੂੰ, ਤਾਂ ਉਹ ਜਿਹੜੇ ਬੰਦੇ ਨੂੰ ਗਹਿਣੇ ਕੀਤੀ ਹੈ ਤੇ ਜਿਹੜੇ ਬੰਦੇ ਨੇ ਜ਼ਮੀਨ ਗਹਿਣੇ ਲਈ ਆ, ਉਹ ਜ਼ਮੀਨ ਵਾਪਸ ਕਰਨਾ ਚਾਹੁੰਦਾ ਆ ਜਿਹਦੇ ਤੋਂ ਉਹਨੇ ਗਹਿਣੇ ਲਈ ਹੈ, ਜਾਂ ਮਾਲਕ ਨੂੰ ਵਾਪਸ ਕਰਨਾ ਚਾਹੁੰਦਾ, ਪਰ ਮਾਲਕ ਉਸ ਜ਼ਮੀਨ ਨੂੰ ਵਾਪਸ ਲੈਣ ਦੇ ਅਸਮਰੱਥ ਆ, ਨਹੀਂ ਲੈ ਸਕਦਾ ਜਾਂ ਪੈਸੇ ਨਹੀਂ ਦੇ ਸਕਦਾ। ਤਾਂ ਜਿਹੜੇ ਬੰਦੇ ਨੇ ਜ਼ਮੀਨ ਗਹਿਣੇ ਲਈ ਆ, ਉਹ ਅੱਗੇ ਜਿਹੜਾ ਕਿਸੇ ਵਿਅਕਤੀ ਨੂੰ ਜ਼ਮੀਨ ਦੇ ਹੱਕ ਦੇ ਸਕਦਾ ਆ, ਤੇ ਉਸ ਨੂੰ ਉਹ ਕਿਵੇਂ ਦੇ ਸਕਦਾ ਤੇ ਉਸ ਨੂੰ ਆਪਾਂ ਕਿਵੇਂ ਪੜ੍ਹ ਸਕਦੇ ਹਾਂ, ਉਸ ਦੇ ਬਾਰੇ ਆਪਾਂ ਤੁਹਾਨੂੰ ਬਕਾਇਦਾ ਸਾਰਾ ਵੀਡੀਓ ਦੇ ਰਾਹੀਂ ਆਪਾਂ ਤੁਹਾਨੂੰ ਦਿਖਾਵਾਂਗੇ, ਨਮੂਨਾ ਦਿਖਾਵਾਂਗੇ ਐਗਜ਼ਾਮਪਲ ਦੇ ਰਾਹੀਂ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਜੇ ਤੁਸੀਂ ਕੋਈ ਪ੍ਰਾਪਰਟੀ ਜਾਂ ਕੋਈ ਜ਼ਮੀਨ ਜਾਂ ਕੋਈ ਵੀ ਐਗਰੀਕਲਚਰ ਲੈਂਡ ਤੁਸੀਂ ਖਰੀਦ ਰਹੇ ਹੋ। ਸੋ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਇੱਕ ਐਗਜ਼ਾਮਪਲ ਹੈ ਤੁਹਾਨੂੰ ਦੱਸਣ ਵਾਸਤੇ। ਇਸ ਦੇ ਵਿੱਚ ਮੰਨ ਲਓ ਕਰਮ ਸਿੰਘ ਦੀ ਜਿਹੜੀ ਇਹ ਜ਼ਮੀਨ ਸੀਗੀ, ਇਹਨੇ ਆਪਣੀ ਅੱਠ ਕਨਾਲਾਂ ਦੀ ਜ਼ਮੀਨ ਆ ਤੇ ਇਹਨੇ ਗੁਰਚਰਨ ਸਿੰਘ ਨੂੰ ਦਿੱਤੀ ਸੀਗੀ ਇੱਕ ਲੱਖ ਰੁਪਏ ਦੇ ਬਦਲੇ ਤਿੰਨ ਸਾਲਾਂ ਵਾਸਤੇ। ਸੋ ਇਸ ਦੇ ਨਾਲ ਇਹਨੇ ਰਹਿਣ ਕੀਤਾ ਸੀਗਾ ਇਸ ਬੰਦੇ ਨਾਲ, ਗੁਰਚਰਨ ਸਿੰਘ ਦੇ ਨਾਲ। ਪਰ ਥੋੜ੍ਹੇ ਸਮੇਂ ਬਾਅਦ, ਜਿਵੇਂ ਆਪਾਂ ਦੱਸਿਆ ਵੀ ਇੱਕ ਸਾਲ ਤੋਂ ਬਾਅਦ ਗੁਰਚਰਨ ਸਿੰਘ ਉਸ ਨੂੰ ਵਾਪਸ ਕਰਨਾ ਚਾਹੁੰਦਾ ਸੀ, ਪਰ ਕਰਮ ਸਿੰਘ ਹੈ ਜਿਹੜਾ ਮਾਲਕ, ਉਹ ਉਸ ਨੂੰ ਨਹੀਂ ਲੈ ਸਕਦਾ ਜਾਂ ਪੈਸੇ ਨਹੀਂ ਦੇ ਸਕਦਾ। ਤਾਂ ਗੁਰਚਰਨ ਸਿੰਘ ਨੇ ਆਪਣੇ ਜਿਹੜੇ ਹੱਕ ਨੇ ਉਹ ਅੱਗੇ ਇੱਕ ਅਜੈਬ ਸਿੰਘ ਨਾਂ ਦੇ ਬੰਦੇ ਨੂੰ ਇੱਕ ਲੱਖ ਬਦਲੇ ਤੇ ਸਾਲ ਜਿਹੜੇ ਦੋ ਸਾਲ ਜਿਹੜੇ ਪਿਛਲੇ ਰਹਿੰਦੇ ਸਨ, ਤਿੰਨ ਸਾਲਾਂ ਵਾਸਤੇ ਤਾਂ ਇਹਨੇ ਗੁਰ ਗੁਰਚਰਨ ਸਿੰਘ ਨੇ ਲਈ ਸੀ। ਤੇ ਇੱਕ ਸਾਲ ਤੋਂ ਬਾਅਦ ਜਿਹੜੀ ਆਪਣੀ ਜਿਹੜੀ ਜ਼ਮੀਨ ਆ, ਉਹ ਜਿਹੜੀ ਇੱਕ ਕਿੱਲਾ ਜ਼ਮੀਨ, ਜਿਹੜੀ ਅੱਠ ਕਨਾਲ ਜ਼ਮੀਨ ਆ, ਉਹ ਜਿਹੜੀ ਹੈ ਦੋ ਸਾਲਾਂ ਵਾਸਤੇ ਜਿਹੜੀ ਆ ਅਜੈਬ ਸਿੰਘ ਨੂੰ ਦੇ ਦਿੱਤੀ। ਹੁਣ ਸੋ ਜਿਹੜਾ ਇਹ ਮੁਰਤਹਿਨ ਸੀਗਾ ਗੁਰਚਰਨ ਸਿੰਘ, ਇਹ ਬਦਲ ਗਿਆ ਤੇ ਬਦਲ ਕੇ ਅਜੈਬ ਸਿੰਘ ਮੁਰਤਹਿਨ ਬਣ ਗਿਆ। ਤੇ ਹੁਣ ਜਦੋਂ ਵੀ ਜਿਹੜਾ ਕਰਮ ਸਿੰਘ ਮਾਲਕ ਹੈ ਜ਼ਮੀਨ ਦਾ, ਅਸਲੀ ਮਾਲਕ ਆ ਜਿਹੜਾ, ਇਹ ਜਦੋਂ ਆਪਣੀ ਜ਼ਮੀਨ ਦੋ ਸਾਲਾਂ ਬਾਅਦ ਆਪਣੀ ਲਏਗਾ ਜਾਂ ਆਪਣੀ ਜ਼ਮੀਨ ਵਾਪਸ ਲਵੇਗਾ, ਤਾਂ ਉਹ ਹੁਣ ਅਜੈਬ ਸਿੰਘ ਨੂੰ ਇੱਕ ਲੱਖ ਰੁਪਇਆ ਦੇ ਕੇ ਦੋ ਸਾਲਾਂ ਬਾਅਦ ਆਪਣੀ ਜ਼ਮੀਨ ਵਾਪਸ ਲਏਗਾ। ਤੇ ਇਸ ਦੇ ਵਿੱਚ ਆਪਾਂ ਜਿਹੜੀ ਗੱਲ ਤੁਹਾਨੂੰ ਦੱਸਣੀ ਆ, ਉਹ ਇਹ ਆ ਵੀ ਜਦੋਂ ਗੁਰਚਰਨ ਸਿੰਘ ਨੂੰ ਜੇ ਕਰਮ ਸਿੰਘ ਨੇ ਜਿਹੜੀ ਗੁਰਚਰਨ ਸਿੰਘ ਨੂੰ ਤਿੰਨ ਸਾਲਾਂ ਲਈ ਜ਼ਮੀਨ ਗਹਿਣੇ ਕੀਤੀ ਸੀ, ਤੇ ਜੋ ਗੁਰਚਰਨ ਸਿੰਘ ਨੇ ਅੱਗੇ ਅਜੈਬ ਸਿੰਘ ਨੂੰ ਜ਼ਮੀਨ ਗਹਿਣੇ ਦਿੱਤੀ ਜਾਂ ਉਸ ਦੇ ਹੱਕ ਅੱਗੇ ਦਿੱਤੇ, ਤਾਂ ਉਸ ਜਿਹੜੇ ਇੰਤਕਾਲ ਨੂੰ ਆ ਜਿਹੜਾ ਇੰਤਕਾਲ ਆ ਜਿਹੜਾ ਬੈ ਹੱਕ ਮੁਰਤਹਿਨੀ ਕਿਹਾ ਜਾਂਦਾ। ਜੇ ਤੁਸੀਂ ਕੋਈ ਜ਼ਮੀਨ ਖਰੀਦ ਰਹੇ ਹੋ ਤੇ ਉੱਥੇ ਤੁਹਾਨੂੰ ਇੰਤਕਾਲ ਰਜਿਸਟਰ ਦੇ ਖਾਨਾ ਨੰਬਰ ਤੇਰਾਂ ਦੇ ਵਿੱਚ ਬੈ ਹੱਕ ਮੁਰਤਹਿਨੀ ਬਰੂਹਾ ਵਸੀਕਾ ਨੰਬਰ ਇਸ ਤਰ੍ਹਾਂ ਲਿਖਿਆ ਮਿਲਦਾ ਆ, ਤੇ ਬਕਾਇਦਾ ਉਸ ਦੇ ਥੱਲੇ ਸਾਰਾ ਵੇਰਵਾ ਵੀ ਲਿਖਿਆ ਹੋਏਗਾ। ਤਾਂ ਜਿਹੜਾ ਇਹ ਬੈ ਹੱਕ ਮੁਰਤਹਿਨੀ ਲਿਖਿਆ ਹੋਊਗਾ, ਤਾਂ ਉਸ ਤੋਂ ਤੁਹਾਨੂੰ ਇਹ ਆਈਡੀਆ ਹੋ ਜਾਏਗਾ ਜਾਂ ਇਹ ਪਤਾ ਲੱਗ ਜਾਏਗਾ ਇਹ ਜਿਹੜੀ ਜ਼ਮੀਨ ਆ, ਇਹ ਜਿਹੜੀ ਦੂਜੇ ਨੰਬਰ ਤੇ ਕਿਸੇ ਬੰਦੇ ਕੋਲ ਗਹਿਣੇ ਆ, ਇਸ ਤੋਂ ਪਹਿਲਾਂ ਵੀ ਕਿਸੇ ਕੋਲ ਇਹ ਜ਼ਮੀਨ ਗਹਿਣੇ ਸੀ। ਸੋ ਇਹ ਆਪਾਂ ਜਿਵੇਂ ਗੱਲ ਕਰ ਰਹੇ ਹਾਂ, ਇੱਥੇ ਪਟਵਾਰੀ ਦੇ ਵੱਲੋਂ ਬਕਾਇਦਾ ਰਿਪੋਰਟ ਕੀਤੀ ਜਾਏਗੀ ਵੀ ਇਹ ਗੁਰਚਰਨ ਸਿੰਘ ਸੀ, ਉਹਨੇ ਆਪਣੇ ਰਹਿਣ ਦੇ ਜਿਹੜੇ ਹੱਕ ਨੇ ਉਹ ਅਜੈਬ ਸਿੰਘ ਪੁੱਤਰ ਰੁੱਦਾ ਸਿੰਘ ਨੂੰ ਵੇਚ ਦਿੱਤੇ ਹਨ। ਹੁਣ ਗੁਰਚਰਨ ਸਿੰਘ ਦੀ ਬਜਾਏ ਅਜੈਬ ਸਿੰਘ ਆ ਜਿਹੜਾ ਉਹ ਮੁਰਤਹਿਨ ਬਣ ਗਿਆ, ਤੇ ਜਦੋਂ ਦੋ ਸਾਲ ਬੀਤ ਜਾਣਗੇ, ਉਸ ਤੋਂ ਬਾਅਦ ਜਿਹੜਾ ਕਰਮ ਸਿੰਘ ਮਾਲਕ ਆ ਮੇਨ, ਉਹ ਇੱਕ ਲੱਖ ਰੁਪਇਆ ਜਿਹੜਾ ਉਹ ਅਜੈਬ ਸਿੰਘ ਨੂੰ ਦੇ ਕੇ ਆਪਣੀ ਜ਼ਮੀਨ ਫੱਕ ਕਰਵਾਏਗਾ। ਸੋ ਜਿਹੜਾ ਇਸ ਤਰ੍ਹਾਂ ਦਾ ਇੰਤ ਹੋਏਗੀ, ਜ਼ਮੀਨ ਗਹਿਣੇ ਹੋਈ ਹੋਏਗੀ, ਉਹਦਾ ਬੈਹੱਕ ਮੁਰਤਹਿਨੀ ਬਰੂਹਾ ਵਸੀਕਾ ਲਿਖਿਆ ਜਾਏਗਾ। ਸੋ ਜੋ ਆਪਾਂ ਜੀ ਜਿਹੜੇ ਦੂਸਰੇ ਨੰਬਰ ਦਾ ਜਿਹੜਾ ਇੰਤਕਾਲ ਰਹੇਗਾ, ਉਹ ਇੰਤਕਾਲ ਬੈ ਬਕਾਇਮੀ ਰਹਿਨ ਰਹੇਗਾ। ਸੋ ਇਹ ਹੁੰਦਾ ਕੀ ਹੈ, ਪਹਿਲਾਂ ਆਪਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ। ਜੋ ਜਿਹੜਾ ਇੰਤਕਾਲ ਬੈ ਬਕਾਇਮੀ ਆ, ਇਹ ਉਹ ਹੁੰਦਾ ਵੀ ਜਿਵੇਂ ਕਿਸੇ ਮਾਲਕ ਨੇ ਆਪਣੀ ਜ਼ਮੀਨ ਮੰਨ ਲਓ ਕਿਸੇ ਬੰਦੇ ਨੂੰ ਰਹਿਣ ਕੀਤੀ ਆ ਜਾਂ ਗਹਿਣੇ ਕੀਤੀ ਆ, ਤੇ ਹੁਣ ਉਹ ਬੰਦਾ ਜ਼ਮੀਨ ਵੇਚਣਾ ਚਾਹੁੰਦਾ ਹੈ, ਪਰ ਜਿਹਨੇ ਗਹਿਣੇ ਲਈ ਆ ਉਹ ਲੈ- ਲੈਣਾ ਨਹੀਂ ਚਾਹੁੰਦਾ। ਤਾਂ ਉਹ ਜਿਹੜਾ ਬੰਦਾ ਮਾਲਕ ਆ, ਉਹ ਆਪਣੀ ਜਿਹੜੀ ਜ਼ਮੀਨ ਆ ਉਹ ਕਿਸੇ ਵੀ ਬੰਦੇ ਨੂੰ ਅੱਗੇ ਜਾਂ ਕਿਸੇ ਹੋਰ ਬੰਦੇ ਨੂੰ ਆਪਦੀ ਜ਼ਮੀਨ ਵੇਚ ਸਕਦਾ ਹੈ, ਪਰ ਜਿਹੜਾ ਰਹਿਣ ਦਾ ਜਿਹੜਾ ਪੈਸੇ ਆ ਉਹ ਜਿਹੜਾ ਕੱਟ ਕੇ ਜਿਹੜਾ ਖਰੀਦਦਾਰ ਹੈ, ਜਿਹੜਾ ਜਾਂ ਜ਼ਮੀਨ ਬੈ ਲੈ ਰਿਹਾ, ਉਹ ਜਿਹੜਾ ਰਹਿਣ ਦੇ ਪੈਸੇ, ਗਹਿਣੇ ਦੇ ਪੈਸੇ ਕੱਟ ਕੇ ਬਾਕੀ ਦੇ ਪੈਸੇ ਜਿਹੜੇ ਉਹ ਅਸਲ ਮਾਲਕ ਨੂੰ ਦੇਵੇਗਾ। ਉਸ ਦੇ ਬਾਰੇ ਆਪਾਂ ਤੁਹਾਨੂੰ ਬਕਾਇਦਾ ਐਗਜ਼ਾਮਪਲ ਦੇ ਨਾਲ ਦੱਸਾਂਗੇ ਤਾਂ ਜੋ ਤੁਹਾਨੂੰ ਆਈਡੀਆ ਹੋ ਸਕੇ। ਸੋ ਇਸ ਦੇ ਵਿੱਚ ਜਿਵੇਂ ਕਰਮ ਸਿੰਘ ਆ ਜੀ, ਤਾਂ ਕਰਮ ਸਿੰਘ ਦੀ ਜਿਹੜੀ ਜ਼ਮੀਨ ਸੀ, ਇਸ ਨੇ ਪਹਿਲਾਂ ਅਜੈਬ ਸਿੰਘ ਨੂੰ ਦਿੱਤੀ ਹੋਈ ਸੀਗੀ ਜੀ ਇੱਕ ਲੱਖ ਦੇ ਬਦਲੇ ਅਰਸਾ ਦੋ ਸਾਲ ਵਾਸਤੇ ਰਹਿਣ ਕੀਤੀ ਹੋਈ ਸੀ। ਤੇ ਉਸ ਤੋਂ ਬਾਅਦ ਹੁਣ ਕਰਮ ਸਿੰਘ ਨੂੰ ਪੈਸਿਆਂ ਦੀ ਲੋੜ ਸੀ ਤੇ ਉਸਨੇ ਆਪਣੀ ਜਿਹੜੀ ਜ਼ਮੀਨ ਆ ਉਹ ਇੱਥੇ ਜਿਵੇਂ ਤੁਸੀਂ ਦੇਖ ਰਹੇ ਹੋ, ਕਰਮ ਸਿੰਘ ਨੇ ਭਗਵਾਨ ਸਿੰਘ ਪੁੱਤ ਹਰੀ ਸਿੰਘ ਨੂੰ ਜਿਹੜੀ ਆ ਜ਼ਮੀਨ ਬੈ ਕਰ ਦਿੱਤੀ ਆ।
ਵੀ ਬਾਰਾਂ ਲੱਖ ਰੁਪਏ ਦੇ ਵਿੱਚ। ਹੁਣ ਜਿਹੜੀ ਬਾਰਾਂ ਲੱਖ ਰੁਪਏ ਰਕਮ ਆ, ਉਸ ਦੇ ਵਿੱਚੋਂ ਇੱਕ ਲੱਖ ਰੁਪਇਆ ਜਿਹੜਾ ਭਗਵਾਨ ਸਿੰਘ ਆਪਣੇ ਕੋਲ ਰੱਖੇਗਾ, ਬਾਕੀ ਦੇ ਗਿਆਰਾਂ ਲੱਖ ਆ ਉਹ ਕਰਮ ਸਿੰਘ ਨੂੰ ਦੇ ਕੇ ਇੱਕ ਲੱਖ ਆਪਣੇ ਕੋਲ ਰੱਖ ਲੇਗਾ। ਤੇ ਜਦੋਂ ਦੋ ਸਾਲ ਪੂਰੇ ਹੋਣਗੇ ਤਾਂ ਦੋ ਸਾਲਾਂ ਬਾਅਦ ਜਿਹੜੀ ਇੱਕ ਲੱਖ ਰੁਪਇਆ ਕੀਮਤ ਆ ਉਹ ਅਜੈਬ ਸਿੰਘ ਨੂੰ ਦੇ ਕੇ ਤੇ ਜ਼ਮੀਨ ਦਾ ਕਬਜ਼ਾ ਜਿਹੜਾ ਆਪਣੇ ਕੋਲ ਜਾਂ ਆਪਣੇ ਹੱਕ 'ਚ ਕਰਵਾ ਲਏਗਾ ਪਟਵਾਰੀ ਦੇ ਕੋਲ ਜਾ ਕੇ। ਸੋ ਇਸ ਦਾ ਜਿਹੜਾ ਇੰਤਕਾਲ ਆ ਉਹ ਬੈ ਬਕਾਇਮੀ ਰਹਿਨ ਬਰੂਹਾ ਇਸ ਤਰ੍ਹਾਂ ਲਿਖਿਆ ਜਾਂਦਾ ਹੈ। ਜੇ ਇਸ ਤਰ੍ਹਾਂ ਦਾ ਤੁਸੀਂ ਕੋਈ ਇੰਤਕਾਲ ਦੇਖਦੇ ਹੋ, ਕੋਈ ਜ਼ਮੀਨ ਖਰੀਦ ਰਹੇ ਹੋ ਤੇ ਇੰਤਕਾਲ ਰਜਿਸਟਰ ਦੇ ਵਿੱਚ ਬੈ ਬਕਾਇਮੀ ਰਹਿ- ਰਹਿਣ ਦਾ ਇੰਤਕਾਲ ਲਿਖਿਆ ਹੋਏਗਾ, ਤਾਂ ਉਹ ਇੰਤਕਾਲ ਇਹ ਹੋਵੇਗਾ ਵੀ ਜਿਹੜਾ ਮਾਲਕ ਨੇ ਜ਼ਮੀਨ ਆ ਉਹ ਕਿਸੇ ਅੱਗੇ ਬੰਦੇ ਨੂੰ, ਜਿਹਦੇ ਕੋਲ ਰਹਿਣ ਸੀ, ਉਸ ਤੋਂ ਬਿਨਾਂ ਕਿਸੇ ਹੋਰ ਬੰਦੇ ਨੂੰ ਬੈ ਕਰਤੀ ਆ, ਸੇਲ ਕਰ ਦਿੱਤੀ ਆ, ਪਰ ਇਹ ਜੇ ਜਿਹੜਾ ਜ਼ਮੀਨ ਦਾ ਕਬਜ਼ਾ ਹੈ ਜਿਹੜੇ ਬੰਦੇ ਨੇ ਜ਼ਮੀਨ ਗਹਿਣੇ ਲਈ ਸੀ ਉਸ ਦੇ ਕੋਲ ਹੀ ਆ। ਤੇ ਉਸ ਦੀ ਜੇ ਤੁਸੀਂ ਡਿਟੇਲ ਪਟਵਾਰੀ ਦੇ ਵੱਲੋਂ ਬਕਾਇਦਾ ਪੂਰੀ ਲਿਖੀ ਜਾਏਗੀ, ਜਿਵੇਂ ਕਰਮ ਸਿੰਘ ਨੇ ਇੱਥੇ ਸਾਰੀ ਡਿਟੇਲ ਪਟਵਾਰੀ ਦੇ ਨੂੰ ਰਿਪੋਰਟ ਆਏਗੀ ਵੀ ਬਾਰਾਂ ਲੱਖ ਰੁਪਇਆ ਉਸਨੇ ਹਰੀ ਸਿੰਘ ਨੂੰ ਦੇ ਦੇ ਵਿੱਚ ਉਹਨਾਂ ਦਾ ਸੌਦਾ ਹੋਇਆ ਹੈ, ਉਸ ਦੇ ਵਿੱਚ ਜਿਹੜਾ ਗਿਆਰਾਂ ਲੱਖ ਰੁਪਇਆ ਹੈ ਉਹ ਭਗਵਾਨ ਸਿੰਘ ਕਰਮ ਸਿੰਘ ਨੂੰ ਦੇ ਦੇਵੇਗਾ, ਬਾਕੀ ਇੱਕ ਲੱਖ ਆਪਣੇ ਕੋਲ ਰੱਖੇਗਾ। ਜਦੋਂ ਅਜੈਬ ਸਿੰਘ ਦੇ ਦੋ ਸਾਲ ਪੂਰੇ ਹੋ ਜਾਣਗੇ, ਉਦੋਂ ਉਹ ਜ਼ਮੀਨ ਦੇ ਜਿਹੜੇ ਅਹ, ਮਾਲਕ ਉਸ ਦਾ ਕਬਜ਼ਾ ਲੈ ਲਵੇਗਾ। ਸੋ ਇਸ ਤਰ੍ਹਾਂ ਦਾ ਤੁਹਾਨੂੰ ਜੇ ਕੋਈ ਇੰਤਕਾਲ ਮਿਲਦਾ ਹੈ, ਤਾਂ ਉਹ ਇਸ ਤਰ੍ਹਾਂ ਦਾ ਇੰਤਕਾਲ ਹੋਵੇਗਾ। ਸੋ ਤੀਸਰਾ ਜਿਹੜਾ ਇੰਤਕਾਲ ਰਹੇਗਾ ਉਹ ਇੰਤਕਾਲ ਫੱਕ ਤਕਮੀਲੀ ਜਾਂ ਫੱਕ ਤਰਤੀਬੀ। ਸੋ ਇਹ ਇੰਤਕਾਲ ਹੁੰਦਾ ਕੀ ਹੈ, ਪਹਿਲਾਂ ਆਪਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ। ਮੰਨ ਲਓ ਜਿਵੇਂ ਕਿਸੇ ਬੰਦੇ ਨੇ ਆਪਣੀ ਜ਼ਮੀਨ ਕਿਸੇ ਬੰਦੇ ਕੋਲ ਰਹਿਣ ਕੀਤੀ ਹੈ ਜਾਂ ਗਹਿਣੇ ਕੀਤੀ ਆ, ਤੇ ਗਹਿਣੇ ਲੈਣ ਵਾਲਾ ਬੰਦਾ ਹੀ ਜ਼ਮੀਨ ਤੇ ਜਿਹਦੇ ਜਿਹੜੇ ਜਿਹੜੇ ਬੰਦੇ ਨੇ ਗਹਿਣੇ ਕੀਤੀ ਸੀਗੀ ਉਹ ਜੇ ਵੇਚਣਾ ਚਾਹੁੰਦਾ ਹੈ ਤੇ ਗਹਿਣੇ ਲੈਣ ਵਾਲਾ ਬੰਦਾ, ਰਹਿਣ ਲੈਣ ਵਾਲਾ ਬੰਦਾ ਹੀ ਉਹ ਜ਼ਮੀਨ ਖਰੀਦ ਲਵੇ, ਤਾਂ ਉਹਦਾ ਜਿਹੜਾ ਇੰਤਕਾਲ ਆ ਉਹ ਇਸ ਤਰੀਕੇ ਨਾਲ ਦਰਜ ਕੀਤਾ ਜਾਂਦਾ, ਇੰਤਕਾਲ ਫੱਕ ਤਕਮੀਲੀ ਜਾਂ ਇੰਤਕਾਲ ਫੱਕ ਤਰਤੀਬੀ ਦੇ ਤਰੀ- ਇਸ ਤਰੀਕੇ ਨਾਲ ਲਿਖਿਆ ਆਵੇਗਾ। ਉਹਦਾ ਬਕਾਇਦਾ ਆਪਾਂ ਤੁਹਾਨੂੰ ਐਗਜ਼ਾਮਪਲ ਦੇ ਰਾਹੀਂ ਸਾਰਾ ਇਹ ਦਿਖਾਵਾਂਗੇ, ਜਿਵੇਂ ਤੁਸੀਂ ਦੇਖ ਰਹੇ ਹੋ। ਸੋ ਇਸ ਦੇ ਵਿੱਚ ਮੰਨ ਲਓ ਜੇ ਆਪਾਂ ਤੁਹਾਨੂੰ ਦੱਸ ਰਹੇ ਹਾਂ, ਕਰਮ ਸਿੰਘ ਦੀ ਜ਼ਮੀਨ ਆ ਜੀ ਅੱਠ ਕਨਾਲ, ਤੇ ਅੱਠ ਕਨਾਲ ਜਿਹੜੀ ਜ਼ਮੀਨ ਸੀ ਉਹ ਇਹਨੇ ਅ, ਕਰਮ ਸਿੰਘ ਨੇ ਅਜੈਬ ਸਿੰਘ ਨੂੰ ਦਿੱਤੀ ਸੀਗੀ ਜੀ, ਰਹਿਣ ਕੀਤੀ ਹੋਈ ਸੀ ਅਜੈਬ ਸਿੰਘ ਦੇ ਕੋਲ। ਤੇ ਇੱਥੇ ਤੁਹਾਨੂੰ ਜਿਹੜਾ ਪਹਿਲਾਂ ਇੱਕ ਤੋਂ ਸੱਤ ਆ ਜਿਹੜੇ ਨੰਬਰ ਆ, ਇਸ ਦੇ ਵਿੱਚ ਜਿਹੜੀ ਡਿਟੇਲ ਆਏਗੀ ਉਹ ਅਜੈਬ ਸਿੰਘ ਦੀ ਆਏਗੀ ਸਾਰੀ। ਇੱਕ ਜੇ ਇੱਕ ਲੱਖ ਬਦਲੇ ਇਹਦੀ ਸਾਰਾ ਨੀਚੇ ਦੇਖ ਲਿਓ ਜਿਹੜੀ ਪਹਿਲਾਂ ਜ਼ਮੀਨ ਰਹਿਣ ਕੀਤੀ ਸੀ। ਤਾਂ ਉਸ ਤੋਂ ਬਾਅਦ ਆ ਜਿਹੜੀ ਅਜੈਬ ਸਿੰਘ ਨੇ ਹੀ ਕਰਮ ਸਿੰਘ ਤੋਂ ਜ਼ਮੀਨ ਜਿਹੜੀ ਆ ਉਹ ਖਰੀਦ ਲਈ ਆ। ਤਾਂ ਹੁਣ ਜਿਵੇਂ ਇੱਥੇ ਜਿਹੜਾ ਆ ਜਾਏਗਾ ਮਾਲਕ ਆ ਜਾਏਗਾ ਤਾਂ ਅਜੈਬ ਸਿੰਘ ਹੀ ਮਾਲਕ ਇੱਥੇ ਤੁਹਾਨੂੰ ਦਿਸੇਗਾ। ਸੋ ਦੋਨੋਂ ਜਗ੍ਹਾ ਤੇ ਜਿਹੜਾ ਅਜੈਬ ਸਿੰਘ ਦੱਸੇਗਾ ਦਿਸੂਗਾ ਇੱਥੇ। ਤਾਂ ਇਸ ਦਾ ਜਿਹੜਾ ਇੰਤਕਾਲ ਆ ਉਹ ਇੰਤਕਾਲ ਫੱਕ ਤਕਮੀਲੀ ਦੇ ਨਾਮ ਤੇ ਲਿਖਿਆ ਜਾਏਗਾ। ਜੇ ਇਸ ਤਰ੍ਹਾਂ ਦਾ ਤੁਹਾਨੂੰ ਇੰਤਕਾਲ ਲਿਖਿਆ ਹੋਇਆ ਮਿਲਦਾ ਹੈ ਇੰਤਕਾਲ ਰਜਿਸਟਰ ਦੇ ਵਿੱਚ, ਤਾਂ ਉਹ ਇਸ ਤਰ੍ਹਾਂ ਜਿਹੜੀ ਜ਼ਮੀਨ ਆ ਪਹਿਲਾਂ ਕਿਸੇ ਵੀ ਬੰਦੇ ਨੇ, ਮੰਨ ਲਓ ਕਰਮ ਸਿੰਘ ਨੇ ਜਿਹੜੀ ਆ ਅਜੈਬ ਸਿੰਘ ਨੂੰ ਗਹਿਣੇ ਦਿੱਤੀ ਹੋਵੇਗੀ ਤੇ ਅਜੈਬ ਸਿੰਘ ਨੇ ਹੀ ਬਾਅਦ ਦੇ ਵਿੱਚ ਕਰਮ ਸਿੰਘ ਤੋਂ ਜ਼ਮੀਨ ਮੁੱਲ ਖਰੀਦ ਲਈ ਹੋਵੇਗੀ, ਤੇ ਉਸ ਦੀ ਬਕਾਇਦਾ ਜਿਹੜੀ ਰਿਪੋਰਟ ਆ ਉਹ ਪਟਵਾਰੀ ਦੇ ਵੱਲੋਂ ਦਰਜ ਕੀਤੀ ਜਾਏਗੀ। ਸਾਰਾ ਇੰਤਕਾਲ ਨੰਬਰ ਬਕਾਇਦਾ ਵਿੱਚ ਲਿਖਿਆ ਜਾਏਗਾ, ਸਾਰਾ ਸਾਰੀ ਡਿਟੇਲ ਲਿਖੀ ਜਾਏਗੀ। ਕਾਨੂੰਗੋ ਦੇ ਜਿਹੜੇ ਆ ਮੁ- ਮੁਕਾਬਲਾ ਕੀਤਾ ਜਾਊਗਾ, ਇਤਰਾਜ਼ ਠੀਕ ਪਾਇਆ ਜਾਊਗਾ। ਸੋ ਇਸ ਤਰੀਕੇ ਦੇ ਨਾਲ ਸੋ ਜਿਹੜਾ ਇੰਤਕਾਲ ਫੱਕ ਤਕਮੀਲੀ ਆਏਗਾ। ਸੋ ਇਹ ਅੱਜ ਆਪਾਂ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਦੱਸ ਰਹੇ ਸੀ, ਇਹ ਤਿੰਨ ਤਰ੍ਹਾਂ ਦੇ ਇੰਤਕਾਲ ਸੀ ਜੀ: ਇੰਤਕਾਲ ਬੈ ਹੱਕ ਮੁਰਤਹਿਨੀ, ਇੰਤਕਾਲ ਜਿਹੜਾ ਬੈ ਬਕਾਇਮੀ ਰਹਿਨ ਤੇ ਇੰਤਕਾਲ ਫੱਕ ਤਕਮੀਲੀ ਜਾਂ ਫੱਕ ਤਰਤੀਬੀ। ਸੋ ਇਹ ਤਿੰਨ ਤਰ੍ਹਾਂ ਦੇ ਇੰਤਕਾਲ ਸੀ ਜਿਨ੍ਹਾਂ ਦੇ ਬਾਰੇ ਅੱਜ ਆਪਾਂ ਤੁਹਾਨੂੰ ਸਾਰੀ ਡਿਟੇਲ ਦੱਸ ਰਹੇ ਸੀ। ਆਉਣ ਵਾਲੇ ਸਮੇਂ 'ਚ ਜਿਹੜੇ ਬਾਕੀ ਹੋਰ ਤਰ੍ਹਾਂ ਦੇ ਇੰਤਕਾਲ ਕਿਵੇਂ ਰਜਿਸਟਰ ਕੀਤੇ ਜਾਂਦੇ ਆ, ਉਹ ਕੀ ਹੁੰਦੇ ਆ, ਉਹਨਾਂ ਦੇ ਬਾਰੇ ਆਪਾਂ ਆਉਣ ਬਾਰੇ ਦ- ਦੱਸਾਂਗੇ, ਆਉਣ ਵਾਲੀਆਂ ਵੀਡੀਓ ਦੇ ਵਿੱਚ ਦੱਸਾਂਗੇ। ਹੁਣ ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਜਦ ਤੱਕ ਲਈ ਸਾਨੂੰ ਆਗਿਆ ਦਿਓ। ਸਾਰਿਆਂ ਦਾ ਧੰਨਵਾਦ। Welcome to all.